ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾਸਰੀ ਮਹਲਾ 3 ਜੋ ਸੇਵਹਿ ਤਨ ਬਲ ਜਾ ਤਨ ਹਿਰਦਾ ਸਾਚ ਸਚਾ ਮੁਖ ਨਾ ਸਾਚੁ ਸਾਚ ਸੁਮਹਲੇ ਦੁਖ ਜਾਏ ਸਚ ਸਬਦ ਵਸੈ ਮਨ ਆਇ ਜੋ ਹਰਿ ਸੇਵਹਿ ਤਨ ਬਲ ਜਾ ਤਨ ਹਿਰਦੈ ਸਾਚ ਸਚਾ ਮੁਖ ਨਾ ਸਚ ਸਚ ਸੰਭਾਲੇ ਦੁਖ ਜਾਈ ਸਾਚੇ ਸਬਦ ਅਸਾ ਮੰਨਿਆ ਗੋਰਾ ਬਾਣੀ ਸੋਣਾ ਮੈਲਾ ਗਵਾਏ ਸਹਜ ਹਰ ਨਾਮ ਮਨ ਵਸਾਏ ਰਹਾਉ ਕੂੜਾ ਕੋ ਸਤ ਤ੍ਰਿਸ਼ਨਾ ਅਗਨ ਬੁਝਾਏ ਅੰਕਾਰ ਸਾਤਾ ਸਹਜ ਸੁਖ ਪਾਏ ਗੁਰ ਕਾ ਭਾਣ ਚੱਲ ਤਾ ਆਪ ਜਾਏ ਸਤ ਮਹਲੁ ਪਾਈ ਹਰ ਗੁਣ ਗਾਈ ਨਾ ਸ਼ਬਦ ਬੂਝੈ ਨਾ ਜਾਣ ਬਣੀ ਮਾਨ ਮੁਖ ਅੰਦੇ ਦੁਖ ਭਾਣੀ ਸਾਧਗੁਰ ਭੇਟੇ ਤਾਂ ਸੁਖ ਪਾਏ ਹਮੰਮ ਵਿੱਚ ਉਠਾ ਕਰਾਏ ਕ੍ਰਿਸ਼ਨ ਕਹੀਐ ਦাতা ਇੱਕ ਸੋਏ ਕਿਰਪਾ ਕਰੇ ਸਬਦ ਮੇਲਾ ਹੋਈ ਮੇਲਾ ਪ੍ਰੇਤਮ ਸਾਚੇ ਗੁਣ ਗਾਵਾ ਨਾਨਕ ਸਾਚੇ ਸਾਚਾ ਭਾਵਾ ਕ੍ਰਿਸ਼ਨ ਕਹੀਆ ਦਾਤਾ ਇੱਕ ਸੋਈ ਕਿਰਪਾ ਕਰੇ ਸ਼ਬਦ ਮਿਲਾਵਾ ਹੋਏ ਮੇਲਾ ਪ੍ਰੀਤਮ ਸਾਚੇ ਗੁਣ ਗਾਵਾ ਨਾਨਕ ਸਾਚੇ ਸਾਚਾ ਭਾਵਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ